ਹਾਂਜੀ ਸਰ, ਅੱਜ ਪ੍ਰੈਸ ਕਾਨਫਰੰਸ ਰੱਖੀ ਸੀ, ਕੀ ਮਾਮਲਾ ਸੀਗਾ ਸਾਰਾ ਪੂਰਾ?
ਮਿਤੀ 13/2/25 ਨੂੰ ਸਾਡੇ ਆਪਣਾ ਏਐਸਆਈ ਰਣਧੀਰ ਸਿੰਘ ਨੇ ਪੁਲਿਸ ਪਾਰਟੀ ਸਮੇਤ ਵੈਸ਼ਨੋ ਧਾਮ ਮੰਦਿਰ ਕੋਲੇ ਨਾਕਾ ਲਾਇਆ ਹੋਇਆ ਸੀਗਾ, ਤਾਂ ਸਾਡੇ ਉੱਥੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਕਿ ਵੀ ਤਿੰਨ ਬੰਦੇ ਆ ਜਿਹੜੇ ਆਮ ਲੁੱਟਾਂ ਖੋਹਾਂ ਕਰਦੇ ਆ ਤੇ snatcher ਟਾਈਪ ਬੰਦੇ ਆ, ਵੀ ਉਹਨਾਂ ਨੂੰ ਅਸੀਂ ਮਤਲਬ ਅਹ, ਵੀ ਜੇ ਉਹ- ਉਹਨਾਂ ਦੇ ਬਾਰੇ ਇਤਲਾਹ ਮਿਲੀ ਸੀ ਕਿ ਜਿਹਦੇ ਆਧਾਰ ਤੇ ਉਹਨਾਂ ਨੇ ਇਹਨੂੰ ਟਰੈਪ ਕਰਕੇ ਤਿੰਨ ਜਿਹੜੇ snatcher ਜਿਹੜੇ ਆ ਉਹ ਗ੍ਰਿਫਤਾਰ ਕੀਤੇ ਆ।
ਤੇ ਸਰ, ਇਹ ਇਹਨਾਂ ਦੇ ਪਿੱਛੇ ਕੋਈ ਇਹਨਾਂ ਦਾ ਬੈਕਗ੍ਰਾਉਂਡ ਚੈੱਕ ਕੀਤਾ ਗਿਆ ਸੀ?
ਹਾਂ, ਇਹ ਆਪਣਾ ਕ੍ਰਿਮੀਨਲ ਟਾਈਪ ਦੇ ਬੰਦੇ ਆ। ਇਹ ਤਿੰਨ ਜਿਹੜੇ ਆ, ਇਹ ਤਰਨਪ੍ਰੀਤ ਸਿੰਘ, ਸਰਬਜੋਤ ਸਿੰਘ ਤੇ ਅਮਨ ਕੁਮਾਰ, ਇਹ ਤਿੰਨੇ ਗ੍ਰਿਫਤਾਰ ਕਰ ਲਏ ਆ ਔਰ ਇਹਨਾਂ ਪਾਸੋਂ ਇੱਕ ਦਾਤਰ ਮਿਲਿਆ ਔਰ ਪੰਜ, ਸੌਰੀ, ਇੱਕ Activa, ਦੋ motorcycle ਚੋਰੀ ਦੇ ਔਰ ਅੱਠ mobile ਇਹਨਾਂ ਤੋਂ ਬਰਾਮਦ ਕੀਤੇ ਆ।
ਤੇ ਸਰ, ਇਹ ਕਿਸ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਤੇ
ਇਹ ਆਮ ਜਿਹੜੀ ਦਾਤਰ ਮਾਰ ਕੇ ਉਹ ਲੁੱਟਾਂ ਖੋਹਾਂ ਕਰਨ ਦੇ ਆਦੀ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਕਾਫੀ ਜ਼ਿਆਦਾ ਕ੍ਰਿਮੀਨਲ ਰਿਕਾਰਡ ਹੈ, ਇਹ ਸਾਰਾ ਕਢਾਇਆ ਇਹਦਾ ਜਿਹੜਾ ਅਮਨ ਹੈ, ਉਹਦੇ ਤੇ ਦੋ ਮੁਕੱਦਮੇ ਦਰਜ ਹੈ।
ਹੂੰ। ਹੂੰ ਹੂੰ ਜੀ।
ਜਿਹੜਾ ਸਰਬਜੋਤ ਹੈ, ਉਹ ਤੇ 11 ਮੁਕੱਦਮੇ ਦਰਜ ਨੇ ਵੱਖ-ਵੱਖ ਧਾਰਾਵਾਂ ਦੇ ਵੱਖ-ਵੱਖ ਥਾਣਿਆਂ ਦੇ ਵਿੱਚ ਔਰ ਜਿਹੜਾ ਤਰਨਪ੍ਰੀਤ ਹੈ, ਉਹ ਤੇ ਚਾਰ ਮੁਕੱਦਮੇ ਦਰਜ ਨੇ ਇਹ ਨੀਅਰ ਅਬਾਊਟ 35 30, 35 32 ਦੇ ਵਿੱਚ ਵਿੱਚ ਹੈਗੇ।
ਹੂੰ। ਇਹਨਾਂ ਦੀ ਉਮਰ ਵਗੈਰਾ ਕਿੰਨੀ ਕੁ ਹੈਗੀ ਸਰ? ਤੇ ਸਰ, ਇਹਨਾਂ ਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ
ਹਾਂ, ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਤੇ ਉਹਦੇ ਚ ਅਸੀਂ ਉਹ ਬਰਾਮਦਗੀ ਕਰਕੇ ਤੇ ਇਹਨਾਂ ਨੂੰ ਅੱਗੇ ਵੀ ਕੋਸ਼ਿਸ਼ ਕਰ ਰਹੇ ਹਾਂ।
ਠੀਕ ਹੈ ਜੀ।
ਠੀਕ ਹੈ ਸਰ।